ਸੋ ਮਿੱਤਰੋ, ਅੱਜ ਕਹਿੰਦੇ ਦਿੰਨੇ ਆ ਜਾਣਕਾਰੀ, ਕਹਿੰਦੇ ਅੱਜ ਤਾਂ ਮੋਟਰਸਾਈਕਲ ਰੱਖੇ ਗਏ ਨੇ ਪੈਂਹਠ ਕਿਲੋ ਦੇ ਖਿਡਾਰੀਆਂ ਲਈ ਤੇ ਓਪਨ ਦਿਆਂ ਲਈ ਵੀ। ਅੱਜ ਦੇ ਦਿਨ ਦਾ ਟੌਪ ਦਾ ਕਬੱਡੀ ਕੱਪ ਆ, ਵੀਡੀਓ ਐਂਡ ਤੱਕ ਜਰੂਰ ਦੇ। ਪਿੰਡ ਕੋਟ ਦਾਤਾ, ਜ਼ਿਲ੍ਹਾ ਤਰਨਤਾਰਨ ਹੋਵੇਗਾ, ਜਿੱਥੇ ਮਿੱਤਰੋ ਬਹੁਤ ਹੀ ਤਕੜਾ ਸ਼ੋਅ ਮੈਚ ਹੋਵੇਗਾ। ਤੋਤਾ ਸਿੰਘ ਵਾਲਾ ਕਲੱਬ ਮੋਗਾ ਤੇ ਖੀਰਾਂ ਵਾਲੀ ਕਲੱਬ ਕਪੂਰਥਲਾ ਖੀਰਾ। ਸੋ ਮਿੱਤਰੋ, ਇੱਥੇ ਖਿਡਾਰੀ ਹੋਣਗੇ ਗੁਰਵਿੰਦਰ ਘਾਂਗਾ, ਗਗਨ ਜੋਗੇ ਵਾਲੀਆ, ਖੀਰਾਂ ਵਾਲੀਆ ਬੁਲਟ, ਦੀਪ ਦਬੁਰਜੀ, ਗੱਗੀ ਚੱਕ ਦੇਸ਼ਰਾਜ ਵਾਲਾ, ਬਿੱਲਾ ਬਨੂੜ ਵਾਲਾ ਤੇ ਹੋਰ ਵੀ ਸੁਪਰਸਟਾਰਾਂ, ਉਹਨਾਂ ਦੇ ਵਿਚਾਲੇ ਸ਼ੋਅ ਮੈਚ ਹੋਵੇਗਾ। ਸੋ ਇਸ ਦਾ ਲਾਈਵ ਮਿੱਤਰੋ ਪੰਜਾਬ ਲਾਈਵ ਡਾਟ ਕਾਮ ਤੇ ਦੇਖ ਸਕਦੇ ਆ, ਜੋ ਵਧੀਆ ਕਬੱਡੀ ਕੱਪ ਆ ਹੋਵੇਗਾ ਅੱਜ ਦੇ ਦਿਨ ਦਾ। ਤੇ ਨਾਲ ਹੀ ਜੋ ਅਗਲੇ ਕਬੱਡੀ ਕੱਪ ਦੀ ਗੱਲ ਕਰਦੇ ਆ, ਪਿੰਡ ਚੁੱਘੇ ਕਲਾਂ, ਜ਼ਿਲ੍ਹਾ ਬਠਿੰਡਾ ਹੋਵੇਗਾ, ਜਿੱਥੇ ਪਚੱਤਰ ਕਿਲੋ ਦੇ ਤਿੰਨ ਖਿਡਾਰੀ ਬਾਹਰੋਂ ਆ ਮਿੱਤਰੋ, ਜਿੱਥੇ ਪਹਿਲਾ ਇਨਾਮ ਸੋਲਾਂ ਹਜ਼ਾਰ ਤੇ ਦੂਸਰਾ ਇਨਾਮ ਗਿਆਰਾਂ ਹਜ਼ਾਰ ਰੱਖਿਆ ਗਿਆ। ਬੈਸਟ ਰੇਡਰ ਤੇ ਜਾਫੀ ਲਈ ਸਾਈਕਲ ਹੋਣਗੇ ਰੇਜਰ। ਉਹ ਵਧੀਆ ਕਬੱਡੀ ਕੱਪ ਆ। ਤੇ ਨਾਲ ਹੀ ਅਠਵੰਜਾ ਕਿਲੋ ਭਾਰ ਵਰਗ ਦਾ ਪਹਿਲਾ ਇਨਾਮ ਇਕਵੰਜਾ ਸੌ, ਦੂਜਾ ਇਨਾਮ ਇਕਤਾਲੀ ਸੌ ਤੇ ਬੈਸਟ ਨੂੰ ਤਿੰਨ ਕਿਲੋ ਬਦਾਮ ਹੋਣਗੇ। ਤੇ ਨਾਲ ਹੀ ਛੱਤੀ ਕਿਲੋ ਭਾਰ ਵਰਗ ਦਾ ਪਹਿਲਾ ਇਨਾਮ ਇਕਤਾਲੀ ਸੌ ਤੇ ਦੂਜਾ ਇਨਾਮ ਇਕੱਤੀ ਸੌ ਅਤੇ ਬੈਸਟ ਨੂੰ ਦੋ ਦੋ ਕਿਲੋ ਦੇਸੀ ਘਿਓ ਹੋਵੇਗਾ। ਸੋ ਇਸ ਦਾ ਲਾਈਵ ਮਿੱਤਰੋ ਖੇਡ ਕਬੱਡੀ ਡਾਟ ਕਾਮ ਤੇ ਚੱਲੇਗਾ, ਜੋ YouTube ਦਾ ਚੈਨਲ ਹੈ। ਉਹ ਵਧੀਆ ਕਬੱਡੀ ਕੱਪ ਆ। ਤੇ ਨਾਲ ਹੀ ਲੜਕੀਆਂ ਦਾ ਮੈਚ ਹੋਵੇਗਾ, ਜਿੱਥੇ ਪਹਿਲਾ ਇਨਾਮ ਇਕਵੰਜਾ ਸੌ ਤੇ ਦੂਜਾ ਇਨਾਮ ਇਕਤਾਲੀ ਸੌ। ਬੈਸਟ ਰੇਡਰ ਤੇ ਜਾਫੀ ਜੋ ਲੜਕੀ ਹੋਵੇਗੀ, ਉਸ ਨੂੰ ਚਾਂਦੀ ਦੀ ਚੈਨ ਨਾਲ ਮਾਨ ਸਨਮਾਨ ਹੋਵੇਗਾ। ਬਹੁਤ ਵਧੀਆ ਕਬੱਡੀ ਕੱਪ ਆ ਬਾਈ ਨੀ ਕਬੱਡੀ ਖਿਡਾਰੀਆਂ ਲਈ। ਅਗਲਾ ਕਬੱਡੀ ਕੱਪ ਹੈ ਪਿੰਡ ਮਾਨ ਮਰਾੜ, ਜ਼ਿਲ੍ਹਾ ਫਰੀਦਕੋਟ ਦੇ ਨੇੜੇ ਸਾਦਿਕ, ਜਿੱਥੇ ਕਬੱਡੀ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਆ ਮਿੱਤਰੋ। ਪਹਿਲਾ ਇਨਾਮ ਇਕਾਹਠ ਹਜ਼ਾਰ ਰੱਖਿਆ ਗਿਆ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਹੈ। ਬੈਸਟ ਪਲੇਅਰ ਨੂੰ ਕਹਿੰਦੇ ਤੇ ਇੱਕੀ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਕਬੱਡੀ ਅਠੱਤਰ ਕਿਲੋ ਦਾ ਪਹਿਲਾ ਇਨਾਮ ਇੱਕੀ ਹਜ਼ਾਰ ਹੈ, ਸੈਕਿੰਡ ਪ੍ਰਾਈਜ਼ ਪੰਦਰਾਂ ਹਜ਼ਾਰ ਰੱਖਿਆ ਗਿਆ, ਜਿੱਥੇ ਨਾਲ ਹੀ ਬੈਸਟਾਂ ਨੂੰ ਐਲ ਸੀ ਡੀਆਂ ਹੋਣਗੀਆਂ। ਤੇ ਕਬੱਡੀ ਪੈਂਹਠ ਕਿਲੋ ਦਾ ਪਹਿਲਾ ਇਨਾਮ ਇਕਿਆਸੀ ਸੌ ਰੱਖਿਆ ਗਿਆ, ਦੂਸਰਾ ਇਨਾਮ ਹੈ ਇਕਾਹਠ ਸੌ। ਕਬੱਡੀ ਸਤਵੰਜਾ ਕਿਲੋ ਦਾ ਪਹਿਲਾ ਇਨਾਮ ਇਕਹੱਤਰ ਸੌ ਅਤੇ ਦੂਸਰਾ ਇਨਾਮ ਇਕਵੰਜਾ ਸੌ ਹੈ। ਕਬੱਡੀ ਪੰਤਾਲੀ ਕਿਲੋ ਦਾ ਪਹਿਲਾ ਇਨਾਮ ਇਕਤਾਲੀ ਸੌ ਅਤੇ ਦੂਜਾ ਇਨਾਮ ਇਕੱਤੀ ਸੌ ਆ। ਪੈਂਹਠ ਕਿਲੋ, ਸਤਵੰਜਾ ਕਿਲੋ ਤੇ ਪੰਤਾਲੀ ਕਿਲੋ ਭਾਰ ਵਰਗ ਦੇ ਖਿਡਾਰੀਆਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਸੋ ਇਸ ਦਾ ਲਾਈਵ ਮਿੱਤਰੋ ਕਬੱਡੀ ਪੰਜਾਬ ਡਾਟ ਕਾਮ ਤੇ ਚੱਲੇਗਾ, ਜੋ YouTube ਦਾ ਚੈਨਲ ਹੈ। ਬਹੁਤ ਵਧੀਆ ਪ੍ਰਾਈਜ਼ ਹੈ। ਬਾਕੀ ਕਿਸੇ ਮੇਰੇ ਵੀਰ ਨੇ ਕੋਈ ਅਪਡੇਟ ਲੈਣੀ ਹੋਵੇ ਤਾਂ ਕੰਟੈਕਟ ਨੰਬਰ ਦਿੱਤਾ ਹੋਇਆ, ਉਸ ਤੇ ਕਾਲ ਕਰਕੇ ਪੁੱਛ ਸਕਦੇ ਆ। ਤਾਂ ਮਿੱਤਰੋ, ਨਾਲ ਹੀ ਬਠਿੰਡਾ ਜ਼ਿਲ੍ਹੇ ਦੇ ਵਿੱਚ ਸੇਲਬਰਾਹ ਦੇ ਵਿੱਚ ਅੱਜ ਲਾਸਟ ਦਿਨ ਹੋਵੇਗਾ, ਜਿੱਥੇ ਕਬੱਡੀ ਓਪਨ ਦੇ ਮੁਕਾਬਲੇ ਹੋਣਗੇ, ਜਿੱਥੇ ਤਿੰਨ ਖਿਡਾਰੀ ਬਾਹਰੋਂ ਆ। ਪਹਿਲਾ ਇਨਾਮ ਜਿੱਥੇ ਇੱਕ ਲੱਖ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਰੱਖਿਆ ਗਿਆ। ਤੇ ਨਾਲ ਹੀ ਇੱਥੇ ਕਬੱਡੀ ਸੱਤਰ ਕਿਲੋ ਦੇ ਮੁਕਾਬਲੇ ਹੋਣਗੇ, ਜਿੱਥੇ ਪਹਿਲਾ ਇਨਾਮ ਪੰਦਰਾਂ ਹਜ਼ਾਰ ਤੇ ਦੂਸਰਾ ਇਨਾਮ ਗਿਆਰਾਂ ਹਜ਼ਾਰ ਹੈ। ਸੱਤਰ ਕਿਲੋ ਦੇ ਬੈਸਟਾਂ ਲਈ ਸਰਪ੍ਰਾਈਜ਼ ਨੇ ਤੇ ਨਾਲ ਹੀ ਓਪਨ ਦੇ ਬੈਸਟਾਂ ਲਈ ਪੱਚੀ ਪੱਚੀ ਹਜ਼ਾਰ ਦੀ ਨਗਦ ਰਾਸ਼ੀ ਰੱਖੀ ਗਈ ਹੈ। ਇਸ ਦਾ ਲਾਈਵ ਮਿੱਤਰੋ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਤੇ ਚੱਲੇਗਾ।
ਤੇ ਨਾਲ ਹੀ ਜੋ ਅੱਜ ਦੇ ਦਿਨ ਦਾ ਟੌਪ ਦਾ ਕਬੱਡੀ ਕੱਪ ਹੈ, ਪਿੰਡ ਮਹਿਤਪੁਰ, ਜ਼ਿਲ੍ਹਾ ਨਕੋਦਰ, ਜਿੱਥੇ ਸਤਾਰਾਂ ਸਤੰਬਰ ਅੱਜ ਦੇ ਦਿਨ ਪੈਂਹਠ ਕਿਲੋ ਦੇ ਮੈਚ ਕਰਵਾਏ ਜਾਣਗੇ, ਜਿੱਥੇ ਬੈਸਟਾਂ ਨੂੰ ਮੋਟਰਸਾਈਕਲ ਰੱਖੇ ਗਏ ਨੇ। ਨਾਲ ਹੀ ਕਬੱਡੀ ਓਪਨ ਦੇ ਪਹਿਲਾ ਇਨਾਮ ਇਕਿਆਸੀ ਹਜ਼ਾਰ ਅਤੇ ਦੂਜਾ ਇਨਾਮ ਇਕਹੱਤਰ ਹਜ਼ਾਰ ਹੈ, ਜਿੱਥੇ ਕਬੱਡੀ ਆਲ ਓਪਨ ਦੇ ਬੈਸਟਾਂ ਨੂੰ ਕਹਿੰਦੇ ਮੋਟਰਸਾਈਕਲ ਦਿੱਤੇ ਜਾਣਗੇ। ਇਸ ਦਾ ਲਾਈਵ ਮਿੱਤਰੋ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਤੇ ਚੱਲੇਗਾ। ਬਹੁਤ ਵਧੀਆ ਕਬੱਡੀ ਕੱਪ ਅੱਜ ਦੇ ਦਿਨ ਦਾ। ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਹੀ ਵੀਡੀਓ ਨੂੰ ਲਾਈਕ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਬੱਡੀ ਦੀ ਆਉਣ ਵਾਲੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ।